ਏਡੀ ਵੱਡੀ ਤਾਦਾਦ ਦੇ ਵਿੱਚ ਇੰਨੀਆਂ ਜ਼ਿਆਦਾ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਔਰ ਮੋਦੀ ਜੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ, ਅਸੀਂ ਉਹਨਾਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ। ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਜਾਣ ਤੋਂ ਰੋਕਿਆ ਗਿਆ, ਆਪਣਾ ਪੱਖ ਰੱਖਣ ਤੋਂ ਰੋਕਿਆ ਗਿਆ। ਉਹ ਬੜੀ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਹੋਈਆਂ ਨੇ, ਚਾਹੇ ਉਹ ਨੈਸ਼ਨਲ ਲੈਵਲ 'ਤੇ ਹੋਵੇ, ਚਾਹੇ ਇੰਟਰਨੈਸ਼ਨਲ ਲੈਵਲ 'ਤੇ ਹੋਵੇ, ਹਰ ਜਗ੍ਹਾ ਭਾਰਤ ਦਾ ਚਿਹਰਾ ਇੱਕ ਅਲੱਗ ਸਵਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਅੱਜ ਇਹਨਾਂ ਦੇ ਥੱਲਿਓਂ ਧਰਾਤਲ ਖਿਸਕ ਚੁੱਕਿਆ। ਇਹਨਾਂ ਨੂੰ ਪਤਾ ਕਿ ਜਨਤਾ ਸਾਡੇ ਤੋਂ ਦੂਰ ਹੋ ਚੁੱਕੀ ਆ, ਇਹ ਡਰ ਰਹੇ ਨੇ, ਭੱਜ ਰਹੇ ਨੇ। ਅਸੀਂ ਇਹਨਾਂ ਨੂੰ ਖੁੱਲ੍ਹਾ ਨਿਯੋਤਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਕਿਵੇਂ ਦੇਖਦੇ ਹੋ ਤੀਸਰੀ ਵਾਰ ਜਿਹੜੀ ਹੈ ਪ੍ਰਧਾਨ ਮੰਤਰੀ ਜੀ Narendra Modi ਦੁਬਾਰਾ ਤੋਂ ਜਿਹੜਾ ਪ੍ਰਧਾਨ ਮੰਤਰੀ ਬਣ ਗਏ ਨੇ, ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣੀ ਹੈ ਦੁਬਾਰਾ?
ਬਹੁਤ ਧੰਨਵਾਦੀ ਹਾਂ ਸਾਰੇ ਹਿੰਦੁਸਤਾਨ ਦੇ ਵੋਟਰਾਂ ਦੇ, ਜਿਨ੍ਹਾਂ ਨੇ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਲਈ ਮੋਦੀ ਜੀ 'ਚ ਵਿਸ਼ਵਾਸ ਜਤਾਇਆ। ਔਰ ਵਿਸ਼ੇਸ਼ ਤੌਰ 'ਤੇ ਮੈਂ ਧੰਨਵਾਦ ਕਰਦਾ ਪੰਜਾਬ ਦੇ ਔਰ ਉਹ ਤੋਂ ਵੀ ਜ਼ਿਆਦਾ ਵਿਸ਼ੇਸ਼ ਤੌਰ 'ਤੇ ਲੁਧਿਆਣੇ ਦੇ ਆਪਣੇ ਵੋਟਰਾਂ ਦਾ, ਜਿਨ੍ਹਾਂ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਇੰਨੀਆਂ ਜ਼ਿਆਦਾ ਵੋਟਾਂ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਔਰ ਮੋਦੀ ਜੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ, ਅਸੀਂ ਉਹਨਾਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ।
ਜੀ ਸਰ, ਗੱਲ ਕਰੀਏ ਜੇਕਰ ludhiana ਦੀ, ludhiana ਤੋਂ ਰਵਨੀਤ ਸਿੰਘ ਬਿੱਟੂ ਦੂਜੇ ਸਥਾਨ ਤੇ ਆਏ ਨੇ, ਤਿੰਨ ਲੱਖ ਇੱਕ ਹਜ਼ਾਰ ਵੋਟ ਤਾਂ ਲੋਕਾਂ ਨੇ ਪਾਈ ਹੈ, ਕੀ ਕਹਿਣਾ ਚਾਹੋਗੇ?
ਬੜੇ ਧੰਨਵਾਦੀ ਹਾਂ ਜੀ, ਬਹੁਤ ਵੱਡਾ ਮੈਂਡੇਟ ਦਿੱਤਾ, ਮੈਂ ਪਹਿਲਾਂ ਹੀ ਅਰਜ਼ ਕਰ ਚੁੱਕਿਆ। ਔਰ ਇਹ ਅੰਤਰ ਹੋਰ ਵੀ ਵੱਡਾ ਹੋ ਸਕਦਾ ਸੀ। ਕਿਤੇ ਨਾ ਕਿਤੇ ਡੈਮੋਕ੍ਰੇਸੀ ਦਾ ਪੰਜਾਬ ਦੇ ਅੰਦਰ ਬਹੁਤ ਵੱਡਾ ਘਾਣ ਹੋਇਆ। ਵੋਟ ਮੰਗਣ ਦਾ ਸਭ ਨੂੰ ਅਧਿਕਾਰ ਆ, ਆਪਣੀ ਮੰਗਾਂ ਰੱਖਣ ਦਾ ਸਭ ਨੂੰ ਅਧਿਕਾਰ ਆ। ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਜਾਣ ਤੋਂ ਰੋਕਿਆ ਗਿਆ, ਆਪਣਾ ਪੱਖ ਰੱਖਣ ਤੋਂ ਰੋਕਿਆ ਗਿਆ, ਉਹ ਬੜੀ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਹੋਈਆਂ ਨੇ।
ਵੋਟ ਕਿੱਥੇ ਦੇਣੀ ਹੈ, ਕਿੱਥੇ ਨਹੀਂ ਦੇਣੀ, ਵੋਟਰ ਦਾ ਅਧਿਕਾਰ ਆ, ਉਹ ਵੋਟ ਕਿਤੇ ਵੀ ਦੇਵੇ, ਲੇਕਿਨ ਉੱਥੇ ਤੱਕ ਪਹੁੰਚਣ ਤੋਂ ਰੋਕਣਾ ਔਰ ਉਹਨਾਂ ਲੋਕਾਂ ਦੁਆਰਾ ਜਿਹੜੇ ਲੋਕ ਕਿਸੇ ਨਾ ਕਿਸੇ ਰੂਪ 'ਚ ਦੂਜੀਆਂ ਪਾਰਟੀਆਂ ਦੀਆਂ ਰੈਲੀਆਂ, ਜਲਸਿਆਂ ਦੇ ਵਿੱਚ ਵਿਰਾਜਮਾਨ ਹੁੰਦੇ ਸੀ, ਤਾਂ ਇੱਥੋਂ ਪਤਾ ਲੱਗਦਾ ਕਿਤੇ ਨਾ ਕਿਤੇ ਮੌਕੇ ਦੀ ਸਰਕਾਰ ਨੇ ਆਪਣੇ ਵਰਕਰਾਂ ਨੂੰ ਅੱਗੇ ਲਗਾ ਕੇ ਪੰਜਾਬ ਦੇ ਵਿੱਚ ਵਰਕਰਾਂ ਨੂੰ ਰੋਕਿਆ ਲਗਾਇਆ ਗਿਆ ਔਰ ਵੋਟਰਾਂ ਨੂੰ ਰੋਕਿਆ ਗਿਆ, ਜਿਸ ਕਰਕੇ ਕਿਤੇ ਨਾ ਕਿਤੇ ਇਹ ਫਰਕ ਰਹਿ ਗਿਆ। ਨਹੀਂ ਤਾਂ ਪੰਜਾਬ ਦੇ ਲੋਕ ਜੋ ਬਦਲਾਵ ਚਾਹੁੰਦੇ ਸੀ, ਉਹਨਾਂ ਨੇ ਸਾਫ਼ ਦਿਖਾਤਾ। ਭਾਰਤੀ ਜਨਤਾ ਪਾਰਟੀ ਦਾ ਵੋਟ ਪਰਸੈਂਟ ਪਹਿਲਾਂ ਨਾਲੋਂ ਡਬਲ ਨਾਲੋਂ ਜ਼ਿਆਦਾ ਵੱਧ ਕੇ ਅੱਗੇ ਆਇਆ ਔਰ ਲੁਧਿਆਣੇ 'ਚ ਤਾਂ ਵਿਸ਼ੇਸ਼ ਤੌਰ ਤੇ ਇੱਕ ਬਹੁਤ ਜ਼ਿਆਦਾ ਵੱਡਾ ਵੋਟ ਬੈਂਕ ਭਾਰਤੀ ਜਨਤਾ ਪਾਰਟੀ ਨਾਲ ਜੁੜਿਆ।
ਜੀ। ਸੋ ਗੱਲ ਕਰੀਏ ਸਰ ਗੱਠਜੋੜ ਤੋਂ ਬਾਅਦ ਜਿਹੜਾ ਭਾਜਪਾ ਨੇ ਗੱਠਜੋੜ ਟੁੱਟਣ ਤੋਂ ਬਾਅਦ ਭਾਜਪਾ ਨੇ ਜਿਹੜਾ ਪਹਿਲੀ ਵਾਰ ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਨੇ ਚੋਣਾਂ ਲੜੀਆਂ, ਸੋ ਭਾਜਪਾ ਨੂੰ ਜਿਹੜਾ ਇੱਕ ਵਧੀਆ ਜਿਹੜੀਆਂ ਵੋਟਾਂ VOTING ਤਾਂ ਬਹੁਤ ਵਧੀਆ ਮਿਲੀ, ਪਰ ਕੀ ਕਾਰਨ ਮੰਨਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਵੀ ਸੋ ਵੋਟ ਜਿਹੜੀ ਹੈ ਉਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲੀ ਭਾਜਪਾ ਨੂੰ?
ਮੈਂ ਅਰਜ਼ ਕਰ ਚੁੱਕਿਆ ਤੁਹਾਨੂੰ ਪਹਿਲਾਂ ਇਸ ਬਾਰੇ ਕਿ ਸਾਨੂੰ ਕਿਤੇ ਨਾ ਕਿਤੇ ਆਪਣਾ ਪੱਖ ਰੱਖਣ ਦੇ ਲਈ ਪਿੰਡਾਂ ਦੇ ਵਿੱਚ ਰੋਕਿਆ ਗਿਆ, ਹਾਰਡਲ ਬਣੇ ਗਏ, ਕਿਸੇ ਨਾ ਕਿਸੇ ਢੰਗ ਨਾਲ ਸਾਨੂੰ ਜਾਣ ਤੋਂ ਸਾਨੂੰ ਰੁਕਾਵਟਾਂ ਪੈਦਾ ਕੀਤੀਆਂ ਗਈਆਂ।
ਜੀ।
ਇਹ ਇੱਕ ਐਸਾ ਮਾਹੌਲ ਕ੍ਰੀਏਟ ਕੀਤਾ ਜਿਹੜਾ ਅੱਜ ਤੱਕ ਜਿਸ ਦੀ ਮਿਸਾਲ ਨਹੀਂ ਮਿਲਦੀ। ਸੋ ਅਗਰ ਇਹ ਰਸਤਾ ਨਾ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਤਾਂ ਅੱਜ ਪੰਜਾਬ ਦੇ ਨਤੀਜੇ ਬੇਸ਼ੱਕ ਕੁਝ ਨਾ ਕੁਝ ਹੋਰ ਹੁੰਦੇ।
ਜੀ। ਸੋ ਸਰ ਗੱਲ ਕਰੀਏ ਕਿਸਾਨੀ, ਅਗਰ ਅਕਸਰ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਭਾਜਪਾ ਦਾ, ਕੀ ਉਹ ਅਕਸਰ ਅਸਲ ਦੇ ਵਿੱਚ ਕਿਸਾਨ ਹੀ ਨੇ?
ਮੈਂ ਇਹ ਵੀ ਤੁਹਾਨੂੰ ਬੇਨਤੀ ਕਰ ਚੁੱਕਿਆ, ਆਪਣੀਆਂ ਮੰਗਾਂ ਰੱਖਣ ਦਾ ਅਧਿਕਾਰ ਸਭ ਨੂੰ ਆ।
ਜੀ।
ਜਿਹੜੇ ਮੇਰੇ ਕਿਸਾਨ ਵੀਰ ਨੇ, ਉਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਰੱਖਣ ਦਾ ਅਧਿਕਾਰ ਆ ਔਰ ਮੌਕੇ ਦੀਆਂ ਸਰਕਾਰਾਂ ਨੂੰ ਉਹਨਾਂ ਦਾ ਨਿਵਾਰਨ ਕਰਨਾ ਬਣਦਾ, ਚਾਹੇ ਉਹ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਵਪਾਰੀ ਹੋਣ, ਚਾਹੇ ਇੰਡਸਟਰੀਲਿਸਟ ਹੋਣ, ਚਾਹੇ ਨੌਕਰੀ ਪੇਸ਼ਾ ਲੋਕ ਹੋਣ। ਹਰੇਕ ਦਾ ਜੋ ਵੀ ਸਰਕਾਰ ਤੋਂ ਚਾਹੁੰਦੇ ਨੇ, ਉਹਨਾਂ ਦੀਆਂ ਇੱਛਾਵਾਂ ਹੁੰਦੀਆਂ। ਆਮ ਜਨਤਾ ਵੀ ਸਰਕਾਰ ਤੋਂ ਬਹੁਤ ਕੁਝ ਚਾਹੁੰਦੀ ਹੈ, ਆਪਣੀ ਮੰਗ ਰੱਖਣਾ ਉਹਨਾਂ ਦਾ ਅਧਿਕਾਰ ਹੈ। ਲੇਕਿਨ ਇਹ ਕਿੱਥੇ ਲਿਖਿਆ ਕਿ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਵੋਟ ਮੰਗਣ ਤੋਂ ਰੋਕਿਆ ਜਾਵੇ? ਇੱਥੋਂ ਪਤਾ ਲੱਗਦਾ ਵੀ ਇਹ ਸਾਰਾ ਕੁਝ ਇੱਕ ਘਪਲਾ ਹੋਇਆ, ਰਲ ਮਿਲ ਕੇ ਸਾਜ਼ਿਸ਼ ਹੋਈ ਆ।
ਜੀ। ਸੋ ਲਗਾਤਾਰ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀ, ਵਿਰੋਧੀ ਪਾਰਟੀਆਂ ਨੂੰ ਜਿਹੜਾ ਇੱਕ ਦੂਜੀ ਪਾਰਟੀ ਦੇ ਉੱਤੇ ਤੰਜ ਕੱਸਦੇ ਅਸੀਂ ਦੇਖਿਆ, ਪਰ ਰਵਨੀਤ ਸਿੰਘ ਬਿੱਟੂ ਇੱਕ ਐਸਾ ਚਿਹਰਾ ਸੀ ਜੋ ਸਿਰਫ ਕਹਿ ਰਹੇ ਸੀ ਕਿ ਮੈਂ ਡਿਵੈਲਪਮੈਂਟ ਦੀ ਗੱਲ ਕਰਾਂਗਾ, ਮੈਂ ਕਿਸੇ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨੀ।
ਮੋਦੀ ਜੀ ਨੇ ਜੋ ਦਸ ਸਾਲਾਂ 'ਚ ਦੇਸ਼ ਨੂੰ ਦੇਣ ਦਿੱਤੀ ਆ, ਉਹ ਬੜੀ ਪ੍ਰਤੱਖ ਗਵਾਹ।
ਚਾਹੇ ਉਹ ਨੈਸ਼ਨਲ ਲੈਵਲ ਤੇ ਹੋਵੇ, ਚਾਹੇ ਇੰਟਰਨੈਸ਼ਨਲ ਲੈਵਲ ਤੇ ਹੋਵੇ, ਹਰ ਜਗ੍ਹਾ ਭਾਰਤ ਦਾ ਚਿਹਰਾ ਇੱਕ ਅਲੱਗ ਸਵਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਔਰ ਜਿਸ ਢੰਗ ਦੇ ਨਾਲ ਸਾਡੇ ਦੇਸ਼ 'ਚ ਡਿਵੈਲਪਮੈਂਟ ਹੋਈ ਆ, ਇੱਕ ਜ਼ਮੀਨ ਤੇ ਜੁੜੇ ਹੋਏ ਇੱਕ ਆਮ ਬੰਦੇ ਤੋਂ ਲੈ ਕੇ ਹਰ ਵਰਗ ਤੱਕ ਮੋਦੀ ਸਰਕਾਰ ਦਾ ਦਿੱਤਾ ਹੋਇਆ ਕੋਈ ਵੀ ਮੁਆਵਜ਼ਾ ਪਹੁੰਚ ਰਿਹਾ, ਤਾਂ ਇਹ ਗੱਲਾਂ ਦੱਸਦੀਆਂ ਨੇ ਕਿ ਉਹਨਾਂ ਦੇ ਪ੍ਰਤੀ ਵਿਸ਼ਵਾਸ ਡਿਵੈਲਪਮੈਂਟ ਨੂੰ ਲੈ ਕੇ ਦਿੱਤਾ ਜਾਵੇ। ਮੈਂ ਹੁਣੀ ਤੁਹਾਡੇ ਨਾਲ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੂੰਗਾ। ਅੱਜ ਜਿਸ ਹਿਸਾਬ ਨਾਲ ਮੋਦੀ ਜੀ ਨੇ ਆਪਣਾ ਤੀਸਰੀ ਟਰਮ ਸ਼ੁਰੂ ਕੀਤੀ, ਤਾਂ ਉਹਨਾਂ ਨੇ ਬਣਦੇ ਸਭ ਤੋਂ ਪਹਿਲਾ ਨਿਰਣੈ ਕੀ ਲਿਆ? ਬੜੀ ਮਹੱਤਵਪੂਰਨ ਗੱਲ ਆ, ਵੀਹ ਹਜ਼ਾਰ ਕਰੋੜ ਰੁਪਈਆ ਸਿਰਫ ਕਿਸਾਨ ਭਰਾਵਾਂ ਨੂੰ, ਜਿਹਦੇ ਵਿੱਚ ਨੌ ਕਰੋੜ ਤੋਂ ਜ਼ਿਆਦਾ ਕਿਸਾਨ ਪਰਿਵਾਰਾਂ ਨੂੰ ਉਹਦਾ ਫਾਇਦਾ ਹੋਣਾ, ਉਹਦੀ ਕਿਸ਼ਤ ਸਤਾਰ੍ਹਵੀਂ ਕਿਸ਼ਤ ਰਿਲੀਜ਼ ਕੀਤੀ। ਕੀ ਇਹ ਛੋਟੀ ਗੱਲ ਹੈ? ਬੜੀ ਮਹੱਤਵਪੂਰਨ ਗੱਲ ਹੈ। ਇਸ ਕਰਕੇ ਕਿਉਂਕਿ ਜੋ ਕਰਨੀ ਔਰ ਕਥਨੀ ਦੇ ਵਿੱਚ ਕਿੱਡਾ ਵੱਡਾ ਅੰਤਰ ਬਾਕੀ ਪਾਰਟੀਆਂ ਦਾ ਨਜ਼ਰ ਆ ਰਿਹਾ, ਉਹ ਕਿਸ ਢੰਗ ਦੇ ਨਾਲ ਜਨਤਾ ਨੂੰ ਭ੍ਰਮਿਤ ਕਰ ਰਹੀਆਂ ਨੇ, ਜਨਤਾ ਨੂੰ ਮੂਰਖ ਬਣਾ ਰਹੀਆਂ ਨੇ। ਪਰ ਮੋਦੀ ਜੀ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਔਰ ਅੱਗੇ ਨੂੰ ਵੀ ਆਉਣ ਵਾਲੇ ਅਗਲੇ ਸਾਲਾਂ 'ਚ ਵੀ ਤੁਹਾਨੂੰ ਇਹੀ ਰੂਪ ਦੇ ਵਿੱਚ ਕੰਮ ਕਰਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਜ਼ਰ ਆਏਗੀ।
ਸੋ ਗੱਲ ਕਰੀਏ ਸਰ, ਰਵਨੀਤ ਸਿੰਘ ਬਿੱਟੂ ਜੀ ਚਾਹੇ ਹਾਰ ਗਏ, ਉਸ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਰਾਜ ਮੰਤਰੀ ਦੇ ਵੱਲੋਂ ਜਿਹੜਾ ਇੱਕ ਸ਼ਾਮਲ ਕੀਤਾ ਗਿਆ, ਕੀ ਲੱਗਦਾ ਪੰਜਾਬ ਤੇ ਲੁਧਿਆਣੇ ਵਾਸਤੇ ਜਿਹੜਾ ਹੈ ਕੋਈ ਵੱਡਾ ਤੋਹਫਾ ਲੈ ਕੇ ਆਣਗੇ ਰਵਨੀਤ ਸਿੰਘ ਬਿੱਟੂ?
ਇਹ ਮੋਦੀ ਜੀ ਨੇ ਮਾਣ ਦਿੱਤਾ ਪੰਜਾਬ ਨੂੰ, ਪੰਜਾਬ ਦੀ ਜਨਤਾ ਨੂੰ। ਬੇਸ਼ੱਕ ਪੰਜਾਬ 'ਚ ਸਾਨੂੰ ਕੋਈ ਸੀਟ ਨਹੀਂ ਮਿਲੀ, ਇਹਦੇ ਬਾਵਜੂਦ ਪੰਜਾਬ ਦੀ ਨੁਮਾਇੰਦਗੀ ਕਰਨ ਦੇ ਲਈ ਸਾਡੇ ਕੈਂਡੀਡੇਟ ਨੂੰ ਉਹਨਾਂ ਨੇ ਮਾਣ ਬਖਸ਼ਿਆ, ਰਾਜ ਮੰਤਰੀ ਦਾ ਦਰਜਾ ਦਿੱਤਾ। ਤਾਂ ਨਿਸੰਕੋਚ ਪੰਜਾਬ ਦੀਆਂ ਜਿਹੜੀਆਂ ਕੋਈ ਸਮੱਸਿਆਵਾਂ ਨੇ, ਲੁਧਿਆਣੇ ਦੀਆਂ ਸਮੱਸਿਆਵਾਂ ਨੇ, ਸਮੁੱਚੇ ਪੰਜਾਬ ਦੀਆਂ ਕੋਈ ਵੀ ਪ੍ਰੋਬਲਮਸ ਨੇ, ਉਹਨਾਂ ਦੇ ਉੱਤੇ ਰਵਨੀਤ ਬਿੱਟੂ ਜੀ ਉਹ ਗੱਲਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਸੰਸਦ 'ਚ ਰੱਖ ਕੇ, ਮੋਦੀ ਜੀ ਦੇ ਸਮਕਸ਼ ਰੱਖ ਕੇ ਇੱਥੇ ਦੇ ਪੰਜਾਬੀਆਂ ਦੇ ਭਲਾ ਕਰਨ ਦੇ ਵਿੱਚ ਆਪਣਾ ਬੜਾ ਵੱਡਾ ਯੋਗਦਾਨ ਪਾਉਣਗੇ। ਔਰ ਆਪਸ 'ਚ ਜਿਹੜਾ ਸੰਪਰਕ ਆ ਪੰਜਾਬ ਦੀ ਜਨਤਾ ਦਾ ਮੋਦੀ ਜੀ ਦੇ ਨਾਲ ਸਮਨਵੈ ਬਣਨ ਦੇ ਵਿੱਚ ਇਹ ਬਹੁਤ ਵੱਡਾ ਯੋਗਦਾਨ ਰਹੇਗਾ।
ਜੀ, ਗੱਲ ਕਰੀਏ ਸਰ, ਚੋਣਾਂ ਆਉਣ ਲੱਗੀਆਂ ਨੇ, ਕਾਰਪੋਰੇਸ਼ਨ ਦੀਆਂ ਚੋਣਾਂ ਅੱਗੇ ਆਉਣਗੀਆਂ, ਤੇ ਉਸ ਦੇ ਲਈ ਜਿਹੜੀ ਹੈ bjp ਦੀ ਕੀ ਤਿਆਰੀ ਹੈ?
ਲੱਗਦਾ ਨਹੀਂਗਾ ਵੀ ਇਹ ਚੋਣਾਂ ਆਉਣਗੀਆਂ।
ਜੀ, ਕੀ ਕਾਰਨ ਮੰਨਦੇ ਹੋ?
ਡੇਢ ਸਾਲ ਤੋਂ ਜਿਹੜੀ ਪਾਰਟੀ ਭੱਜ ਰਹੀ ਹੈ ਚੋਣਾਂ ਤੋਂ, ਉਹਦੇ ਤੇ ਅਸੀਂ ਵਿਸ਼ਵਾਸ ਹੀ ਨਹੀਂ ਕਰ ਸਕਦੇ। ਉਹ ਨਾ ਤਾਂ ਪੰਚਾਇਤੀ ਚੋਣਾਂ ਕਰਾਉਣਾ ਚਾਹੁੰਦੀ ਹੈ, ਨਾ ਇਹ ਕਰਾਉਣਾ ਚਾਹੁੰਦੀ ਹੈ। ਡੈਮੋਕ੍ਰੇਸੀ ਦੇ ਉੱਤੇ ਡਾਕਾ ਪਾ ਰਹੇ ਨੇ, ਲੋਕਾਂ ਦੇ ਹੱਕਾਂ ਤੇ ਡਾਕਾ ਪਾ ਰਹੇ ਨੇ।
ਲੋਕਾਂ ਦਾ ਹੱਕ ਆ, ਇਹ ਅੱਜ ਡੇਢ ਸਾਲ ਪਹਿਲਾਂ ਕਿਉਂ ਨਹੀਂ ਹੋ ਗਈਆਂ? ਇਹਦੇ 'ਚ ਕੋਈ ਅੜਿੱਕਾ ਸੀ? ਕੋਈ ਅੜਿੱਕਾ ਨਹੀਂ ਸੀ। ਅੱਜ ਇਹਨਾਂ ਦੇ ਥੱਲਿਓਂ ਧਰਾਤਲ ਖਿਸਕ ਚੁੱਕਿਆ। ਇਹਨਾਂ ਨੂੰ ਪਤਾ ਕਿ ਜਨਤਾ ਸਾਡੇ ਤੋਂ ਦੂਰ ਹੋ ਚੁੱਕੀ ਆ, ਇਹ ਡਰ ਰਹੇ ਨੇ, ਭੱਜ ਰਹੇ ਨੇ। ਅਸੀਂ ਇਹਨਾਂ ਨੂੰ ਖੁੱਲ੍ਹਾ ਨਿਯੁਕਤਾ ਦਿੰਦੇ ਹਾਂ ਔਰ ਮੰਗ ਕਰਦੇ ਹਾਂ ਵੀ ਇਹ ਜਿਹੜੇ ਚੁਣਾਵ ਆ, ਇਹ ਜਲਦੀ ਤੋਂ ਜਲਦੀ ਹੋਣ, ਤਾਂ ਜੋ ਜਨਤਾ ਦੇ ਨੁਮਾਇੰਦੇ ਜਨਤਾ 'ਚ ਜਾ ਕੇ ਆਪਣੇ ਸ਼ਹਿਰ ਦੀ, ਆਪਣੇ ਸੂਬੇ ਦੀ ਡਿਵੈਲਪਮੈਂਟ 'ਚ ਯੋਗਦਾਨ ਪਾ ਸਕਣ।
ਜੀ। ਸੋ ਰਵਨੀਤ ਸਿੰਘ ਬਿੱਟੂ ਹੁਣ ਰਾਜ ਮੰਤਰੀ ਤਾਂ ਬਣ ਗਏ ਨੇ, ਇਸ ਤੋਂ ਬਾਅਦ ਹੁਣ ਜਿਹੜਾ ਹੈ ਉਹਨਾਂ ਦੇ ਵੱਲੋਂ ਕਿਹੜੇ-ਕਿਹੜੇ ਕੰਮ ਜਿਹੜੇ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਪੰਜਾਬ ਵਾਸਤੇ ਕੀਤੇ ਜਾਣ?
ਦੇਖੋ, ਲੋਕਾਂ ਨੂੰ ਬਹੁਤ ਸਾਰੀਆਂ ਆਸ਼ਾਵਾਂ ਨੇ, ਹਰ ਵਰਗ ਦੇ ਲਈ ਬਹੁਤ ਸਾਰੇ ਕੰਮ ਕਰਨ ਦੀ ਜ਼ਰੂਰਤ ਆ। ਜਿਸ ਢੰਗ ਦੇ ਨਾਲ ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਚੌਦਾਂ ਤੋਂ ਬਾਅਦ ਮੋਦੀ ਜੀ ਨੇ ਸਭ ਤੋਂ ਪਹਿਲਾਂ ਲੁਧਿਆਣੇ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਔਰ ਸਮਾਰਟ ਸਿਟੀ ਦੇ ਪੈਸੇ ਦੀ ਸਹੀ ਢੰਗ ਦੇ ਨਾਲ ਲੁਧਿਆਣੇ 'ਚ ਵਰਤੋਂ ਨਹੀਂ ਹੋ ਪਾਈ, ਕਿਉਂਕਿ ਉੱਥੇ ਦੀਆਂ ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਦਾ ਫਾਇਦਾ ਨਹੀਂ ਲਿਆ। ਲੇਕਿਨ ਹੁਣ ਜਦੋਂ ਸਟੇਟ ਨੈਸ਼ਨਲ ਮੰਤਰੀ ਇਸ ਸ਼ਹਿਰ 'ਚ ਰਹਿੰਦਾ, ਤਾਂ ਮੈਂ ਸੋਚਦਾ ਸ਼ਹਿਰ ਦੀ ਜਿਹੜੀ ਬਹੁਤ ਵੱਡੀਆਂ ਸਮੱਸਿਆਵਾਂ ਨੇ, ਚਾਹੇ ਟ੍ਰੈਫਿਕ ਨੂੰ ਲੈ ਕੇ ਆ, ਚਾਹੇ ਬੁੱਢੇ ਨਾਲੇ ਨੂੰ ਲੈ ਕੇ ਆ, ਚਾਹੇ ਇੰਡਸਟਰੀ ਨੂੰ ਲੈ ਕੇ ਆ, ਵਪਾਰ ਨੂੰ ਲੈ ਕੇ ਆ, ਉਹ ਸਾਰੀਆਂ ਨੂੰ ਜਲਦੀ ਤੋਂ ਜਲਦੀ ਵਧੀਆ ਢੰਗ ਦੇ ਨਾਲ ਹੱਲ ਕਰਾਉਣ 'ਚ ਆਪਣਾ ਯੋਗਦਾਨ ਪਾਉਣਗੇ, ਕਿਉਂਕਿ ludhiana ਇੱਕ ਉਦਯੋਗਿਕ ਨਗਰੀ ਆ ਔਰ ਇਹ ਦੁਨੀਆ ਦੇ ਉੱਪਰ ਪਟਲ ਦੇ ਉੱਤੇ, ਨਕਸ਼ੇ ਦੇ ਉੱਤੇ ਲੁਧਿਆਣੇ ਦਾ ਬਹੁਤ ਵੱਡਾ ਮਹੱਤਵ ਆ ਔਰ ਇਹਦੀ ਡਿਵੈਲਪਮੈਂਟ ਬਹੁਤ ਜ਼ਰੂਰੀ ਆ।
ਜੀ। ਸੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਲੁਧਿਆਣੇ ਪਹੁੰਚੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਦੇ ਨਾਲ ਮੇਰਾ ਪੰਜ ਸਾਲ ਪੁਰਾਣਾ ਨਾਤਾ ਹੈ ਤੇ ਤੁਸੀਂ ਇਹਨਾਂ ਨੂੰ ਵੋਟ ਪਾ ਕੇ ਜਿਤਾਓ ਤੇ ਮੈਂ ਜਿਹੜਾ ਹੈ ਇਹਨੂੰ ਵੱਡਾ ਤੋਹਫਾ ਦਿਆਂਗਾ, ਵੱਡੀ ਪਦਵੀ ਦਿਆਂਗਾ। ਕੀ ਲੱਗਦਾ ਉਹਨਾਂ ਨੇ ਤੋਹਫਾ ਦੇ ਕੇ ਜਿਹੜਾ ਹੈ ਆਪਣਾ ਜਿਹੜੀ ਗੱਲ ਕਹੀ ਸੀ ਉਹਦੇ ਉੱਤੇ ਫੁੱਲ ਚੜਾਤੇ?
ਬਿਲਕੁਲ, ਜੋ ਮੈਂ ਇਹੀ ਬੇਨਤੀ ਕਰ ਰਿਹਾ ਸੀ ਵੀ ਜੋ ਕਿਹਾ ਉਹ ਕੀਤਾ। ਔਰ ਇਹ ਤੋਹਫਾ ਰਵਨੀਤ ਸਿੰਘ ਬਿੱਟੂ ਜੀ ਨੂੰ ਹੀ ਨਹੀਂ, ਇਹ ਤੋਹਫਾ ਸਮੁੱਚੇ ਪੰਜਾਬੀਆਂ ਨੂੰ ਦਿੱਤਾ ਉਹਨਾਂ ਨੇ, ਕਿਉਂਕਿ ਪੰਜਾਬ ਦੇ ਵਿੱਚ ਵਿਚਰਨ ਵਾਲਾ ਕੋਈ ਵੀ ਐਸਾ ਜਨਤਾ ਦਾ ਨੁਮਾਇੰਦਾ ਜਦੋਂ ਉਹ ਭਾਰਤ ਸਰਕਾਰ 'ਚ ਬੈਠ ਕੇ ਇੱਥੇ ਦੀਆਂ ਸਮੱਸਿਆ ਬਾਰੇ ਜ਼ਿਕਰ ਕਰੇਗਾ ਤੇ ਨਿਸ਼ਕੋ ਸੰਕੋਚ ਉਹ ਜਲਦੀ ਹੱਲ ਹੋਣਗੀਆਂ। ਸੋ ਅਮਿਤ ਸ਼ਾਹ ਜੀ ਨੇ ਤੋਹਫਾ ਸਾਰੇ ਪੰਜਾਬੀਆਂ ਨੂੰ ਦਿੱਤਾ ਔਰ ਸਾਨੂੰ ਇਹਦੇ ਲਈ ਉਹਨਾਂ ਦਾ ਬਹੁਤ ਆਵ ਭਗਤ ਕਰਨਾ ਚਾਹੀਦਾ। ਉਹਨਾਂ ਦੇ ਬਹੁਤ ਥੈਂਕਫੁਲ ਹਾਂ ਅਸੀਂ, ਬਹੁਤ ਧੰਨਵਾਦੀ ਹਾਂ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਡੇ ਨਾਲ ludhiana ਦੇ ਜ਼ਿਲ੍ਹਾ ਪ੍ਰਧਾਨ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ Rajnish Dhiman, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਤੀਸਰੀ ਵਾਰ ਜਿਹੜਾ ਲੋਕਾਂ ਨੇ ਪ੍ਰਧਾਨ ਮੰਤਰੀ Narendra Modi ਜੀ ਨੂੰ ਇੱਕ ਵਾਰ ਦੁਬਾਰਾ ਤੋਂ ਜਿਹੜਾ ਜਿਤਾ ਕੇ ਪ੍ਰਧਾਨ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਤੇ ਪੰਜਾਬ ਜਿਹੜੀ ਭਾਜਪਾ ਸਰਕਾਰ ਹੈ ਉਸ ਨੂੰ ਇੱਕ ਵਾਰ ਫਿਰ ਤੋਂ ਜਿਹੜੀਆਂ ਵੋਟਾਂ ਪਾ ਕੇ ਜਿਹੜਾ ਉਹਨਾਂ ਨੇ ਦਿਖਾ ਦਿੱਤਾ ਕਿ ਲੋਕ ਜਿਹੜੇ ਨੇ ਭਾਜਪਾ ਨੂੰ ਜਿਹੜਾ ਬਹੁਤ ਪਸੰਦ ਕਰਦੇ ਨੇ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ summer news.